ਅੰਮ੍ਰਿਤਸਰ ਥਾਣਾ ਤਰਸਿੱਕਾ ਦੇ ਅਧੀਨ ਪਿੰਡ ਜੀਵਨ ਪੰਧੇਰ ਦੇ ਰਹਿਣ ਵਾਲੇ ਇਲਾਕਾ ਨਿਵਾਸੀਆਂ ਵੱਲੋਂ ਗੰਦੇ ਪਾਣੀ ਦੀ ਨਿਕਾਸੀ ਨੂੰ ਲੈ ਕੇ ਰੋਸ ਅਤੇ ਇਸ ਮੌਕੇ ਤੇ ਪਿੰਡ ਦੇ ਸਰਪੰਚ ਤੇ ਲਾਏ ਦੋਸ਼ ਪੁਲਿਸ ਅਧਿਕਾਰੀ ਕਰ ਰਹੇ ਨੇ। ਮਾਮਲੇ ਦੀ ਜਾਂਚ, ਹਰਪਾਲ ਸਿੰਘ ਭੰਗੂ ਦੀ ਵਿਸ਼ੇਸ਼ ਰਿਪੋਰਟ।
ਭਾਜੀ, ਮੇਰਾ ਨਾਮ ਰਾਜਵਿੰਦਰ ਕੌਰ ਆ ਤੇ ਪਿੰਡ ਦਾ ਨਾਮ ਜੀਵਨ ਪੰਧੇਰ ਆ। ਤੇ ਮੈਟਰ ਇਹ ਹੈ ਕਿ ਸਰਪੰਚ ਨੇ ਸਾਡੇ ਨਾਲ ਬਹੁਤ ਜ਼ਿਆਦਾ ਧੱਕਾ ਕੀਤਾ। ਵੇਖੋ ਜੀ, ਸਾਡੇ ਸਾਹਮਣੇ ਐਡੇ ਐਡੇ ਵੱਡੇ ਖੂਹ ਬਣਾ ਦਿੱਤੇ ਆ, ਉਹਦੇ ਵਿੱਚ ਸਾਰੇ ਪਿੰਡ ਦਾ ਜਿਹੜਾ ਸੀਵਰੇਜ ਦਾ ਪਾਣੀ ਸੁੱਟਣਾ ਆ ਤੇ ਸਾਨੂੰ ਇਹਦੇ ਵਿੱਚ ਬਹੁਤ ਜ਼ਿਆਦਾ ਮੁਸ਼ਕਲ ਆਉਂਦੀ ਹੈ। ਸਾਨੂੰ ਸਮੈਲ ਬੜੀ ਗੰਦੀ ਆਉਂਦੀ ਆ, ਮੱਛਰ ਬੜਾ ਤੇ ਬਹੁਤ ਜ਼ਿਆਦਾ ਮਤਲਬ ਕਿ ਗੰਦਗੀ ਦਾ ਸਾਰਾ ਜੋ ਵੀ ਇੱਥੇ ਬਣਾ ਦਿੱਤਾ ਹੋਇਆ ਉਹਨਾਂ ਨੇ। ਤੇ ਜੇ ਅਸੀਂ ਉਹਨਾਂ ਨੂੰ ਕਿਹਾ ਸੀ ਵੀ ਵੇਖੋ ਵੀ ਇਹ ਕੰਮ ਨਾ ਕਰੋ, ਵੀ ਸਾਡੇ ਬੱਚਿਆਂ ਨੂੰ ਵੀ ਖਤਰਾ, ਛੋਟੇ ਛੋਟੇ ਸਾਡੇ ਬੱਚੇ ਆ। ਉਹਨਾਂ ਨੇ ਰੰਜਿਸ਼ ਕਰਕੇ ਉਹਨਾਂ ਨੇ ਸਾਡੇ ਬੂਹੇ ਦੇ ਅੱਗੋਂ ਦੀ ਕੰਧ ਕੱਢ ਦਿੱਤੀ ਆ। ਸਾਨੂੰ ਭਾਜੀ ਇਹਦੇ ਬਾਰੇ ਕੁਛ ਜਾਣਕਾਰੀ ਨਹੀਂ। ਸਾਨੂੰ ਜਿੱਦਣ ਜੇਸੀਬੀ ਲੈ ਕੇ ਆਏ, ਪੁੱਟਣ ਪੁੱਟਣ ਹੀ ਲੱਗ ਪਏ ਤੇ ਸਾਨੂੰ ਕੋਈ ਗੱਲਬਾਤ ਨਹੀਂ ਪਤਾ, ਸਾਨੂੰ ਕੁਛ ਨਹੀਂ ਦੱਸਿਆ। ਇਹਨਾਂ ਬਾਹਰੋਂ ਬਾਹਰ ਹੀ ਮੀਟਿੰਗਾਂ ਕੀਤੀਆਂ, ਸਾਨੂੰ ਵਿੱਚ ਇਹਨਾਂ ਨੇ ਬੁਲਾਇਆ ਹੀ ਨਹੀਂ, ਸਾਨੂੰ ਕੁਛ ਨਹੀਂ ਦੱਸਿਆ। ਹਾਂਜੀ ਭਾਜੀ, ਅਸੀਂ ਘਰ ਜਨਾਨੀਆਂ ਕੱਲੀਆਂ ਵਾ, ਸਾਡੇ ਬੰਦੇ ਬਾਹਰ ਆ ਤੇ ਸਾਨੂੰ ਧਮਕੀਆਂ ਬਹੁਤ ਜ਼ਿਆਦਾ ਦਿੰਦੇ ਆ ਵੀ ਤੁਹਾਨੂੰ ਇਦਾਂ ਕਰ ਦੇਣਾ, ਤੁਹਾਨੂੰ ਪੁਲਿਸ ਤੋਂ ਫੜਾ ਦੇਣਾ।
ਹੁਣ
ਅਸੀਂ ਸਾਡੇ ਨਾਲ ਇਹ ਅਸੀਂ ਤਾਂ ਕਹਿੰਦੇ ਆ, ਅਸੀਂ ਇਨਸਾਫ ਦੀ ਮੰਗ ਕਰਦੇ ਆ ਤੇ ਸਾਨੂੰ ਬਹੁਤ ਯਕੀਨ ਹੈ ਇਹਨਾਂ ਤੇ ਵੀ ਸਾਨੂੰ ਇਨਸਾਫ ਦਿਵਾਉਣਗੇ। ਸਾਨੂੰ ਬਹੁਤ ਗਾਲੀ ਗਲੋਚ ਕੀਤਾ ਮੈਂਬਰਾਂ ਨੇ ਵੀ, ਨਾਲ ਮੈਂਬਰ ਵੀ ਸੀਗੇ, ਨਾਲ ਸਰਪੰਚ ਸੀ। ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਵੀ ਇਹ ਜਿਹੜੀ ਗੰਦਗੀ ਆ, ਇਹ ਅੱਗੇ ਕੀਤੀ ਜਾਵੇ। ਅੱਗੇ ਸਾਡੇ ਦੋ ਛੱਪੜ ਖਾਲੀ ਪਏ ਆ, ਇਹਨਾਂ ਨੂੰ ਹੋਰ ਕਿਤੇ ਬਣਾਇਆ ਜਾਏ ਤੇ ਸਾਡੇ ਸਾਹਮਣੇ ਕੰਧ ਢਾਈ ਜਾਏ। ਸਾਰਾ ਰਸਤਾ ਬੰਦ ਸੀ। ਮੇਰੀ ਬੇਟੀ ਕੱਲ ਬਿਮਾਰ ਹੋ ਗਈ, ਉਹਨੂੰ ਬੁਖਾਰ ਹੋਇਆ ਸੀ, ਅਸੀਂ ਲੈ ਕੇ ਉਹਨੂੰ ਜਾ ਨਹੀਂ ਸਕੇ ਕਿਤੇ ਵੀ। ਬਹੁਤ ਜ਼ਿਆਦਾ ਇੰਨੀ ਗੰਦੀ ਸਮੈਲ ਆਂਦੀ ਹੈ ਨਾ, ਕੋਈ ਇੱਥੇ 10 ਮਿੰਟ ਖੜ ਨਹੀਂ ਸਕਦਾ, ਇੰਨੀ ਗੰਦੀ ਸਮੈਲ ਹੈ ਇੱਥੇ, ਸਾਰਾ ਗੰਦਾ ਪਾਣੀ ਆਣ ਡਿਆ ਵਾ।
ਕੀ ਆਪਣਾ?
ਆਪਣਾ ਦਰਸ਼ਨ ਕੌਰ ਜੀ।
ਅੱਜ ਕਿੱਥੋਂ ਦੇ ਰਹਿਣ ਵਾਲੇ ਜੀ?
ਇਹ ਅਸੀਂ ਜੀਵਨ ਪੰਧੇਰ ਦੇ।
ਕੀ ਗੱਲ ਹੋਈ ਹੈ ਸਾਰੀ?
ਗੱਲ ਜੀ ਕੋਈ ਵੀ ਨਹੀਂ ਹੋਈ, ਕੋਈ ਨਾ ਪਤਾ ਇਹਨਾਂ ਨਾਲ ਸਰਪੰਚਾਂ ਨਾਲ ਤਾਂ ਸਾਡੀ ਕੋਈ ਗੱਲ ਹੀ ਹੋਰ ਹੀ। ਚਲੋ ਕਿਸੇ ਨਾਲ ਬਾਹਰ ਪੈਲੀ ਪੂਲੀ ਦਾ ਝਗੜਾ ਸੀ ਤੇ ਇਹ ਤੇ ਜਾਣ ਕੇ ਸਾਡੇ ਨਾਲ ਕਰਨ ਲੱਗ ਪਏ, ਸਾਡੇ ਨਹੀਂ ਤੇ ਇਹਨਾਂ ਨਾਲ ਕੋਈ ਗੱਲ ਨਹੀਂ।
ਉਹਦੇ ਵੱਲੋਂ ਕੀ ਕੀਤਾ ਗਿਆ ਜੀ ਹੁਣ ਸਰਪੰਚ ਵੱਲੋਂ ਤੁਹਾਡੇ ਘਰ ਦੇ ਬਾਹਰ?
ਸਾਡੇ ਘਰ ਦੇ ਬਾਹਰ ਉਹਨਾਂ ਨੇ ਪਹਿਲੋਂ ਖੂਹ ਪੁੱਟ ਲਏ ਜੋ, ਬਾਅਦ ਚ ਹੁਣ ਆਣ ਕੇ ਆਵੇ ਲੋ ਕੰਧ ਕਰ ਲਈ ਜੋ, ਹੁਣ ਉਧਰਲੇ ਬੰਨੇ ਕੰਧ ਕਰਕੇ ਤੇ ਗਟਰ ਪੁੱਟਣ ਲੱਗੇ ਆ ਤੇ ਉਹ ਪਾਣੀ ਕਿੱਥੇ ਪਵੇਗਾ?
ਕੀ ਸਮਝਦੇ, ਪਿੰਡ ਦੇ ਵਿੱਚ ਹੋਰ ਗਟਰ ਕਰਨ ਵਾਸਤੇ ਕੋਈ ਜਗ੍ਹਾ ਨਹੀਂ ਗੀ?
ਉਹ ਜਾਂ ਅਗਾਂਹ ਉਹ ਸਾਰਿਆਂ ਲੋਕਾਂ ਦਾ ਉਹਨਾਂ ਦੀ ਜੇ ਇਨਕੁਆਇਰੀ ਕੀਤੀ ਜਾਵੇ ਤੇ ਚਾਹੇ ਸਾਡਾ ਮਸਲਾ ਹੱਲ ਕੀਤਾ ਜਾਵੇ।
ਉਹ
ਹਾਂ, ਆ ਮੇਰੀ ਨੂੰਹ ਗਈ ਸੀ, ਇਹਨਾਂ ਜਾ ਕੇ ਹੱਥ ਵੀ ਜੋੜੇ, ਮਿੰਨਤਾਂ ਵੀ ਕੀਤੀਆਂ ਤੇ ਉਹ ਪਰ ਮੇਰੇ ਮੁੰਡੇ ਨੂੰ, ਇਹ ਵੱਡੇ ਨੂੰ ਬਾਹਰ ਲਾਰਾ ਦੇਈ ਗਏ, ਅਸੀਂ ਸਭ ਕੁਝ ਕਰਾਂਗੇ, ਤੁਹਾਨੂੰ ਰਾਹ ਦੇਵਾਂਗੇ ਬਣਾ ਕੇ, ਤੁਹਾਨੂੰ ਆਹ ਕਰਾਂਗੇ ਤੇ ਇਹ ਮੁੜ ਕੇ ਆਂਦੇ ਸੀ, ਤੂੰ ਕਿਉਂ ਪਿੱਟਦੀ, ਸਾਡੇ ਬੱਚੇ ਪਿੱਟਦੀ? ਮੈਂ ਤਾਂ ਪਿੱਟਣਾ ਹੀ, ਮੈਂ ਤਾਂ ਪਿੱਟਣਾ ਹੀ, ਮੈਂ ਤਾਂ ਪਿੱਟਣਾ ਹੀ, ਮੈਂ ਤਾਂ ਆਖਿਆ ਦਾ ਗੰਦ ਮੇਰੇ ਬੂਹੇ ਗਾੜੀ ਲਾਏ, ਮੇਰਾ ਪਾਣੀ ਖਰਾਬ, ਮੇਰੀ ਮੱਛਰ, ਮੇਰੇ ਬੱਚਿਆਂ ਦੀ ਜ਼ਿੰਦਗੀ ਖਰਾਬ, ਮੇਰੀ ਜ਼ਿੰਦਗੀ ਖਰਾਬ, ਲੰਘਣ ਨੂੰ ਸਾਨੂੰ ਰਾਹ ਨਹੀਂ, ਕੋਈ ਕੁਛ ਨਹੀਂ। ਸਰਕਾਰ ਇਹ ਮੰਗ ਕਰਦੇ ਆ ਵੀ ਇਹ ਚ ਖੂਹ ਚਕਾਇਆ ਜਾਣਾ, ਕੰਧਾਂ ਚਕਾਈਆਂ ਜਾਣ ਤੇ ਨਹੀਂ ਤੇ ਫਿਰ ਸਾਰੇ ਇਨਕੁਆਰੀ ਕੀਤੀ ਜਾਵੇ। ਫਿਰ ਕੋਈ ਐਸੇ ਜਿਹੜੇ ਕਰਾਉਂਦੇ ਇਹੋ ਜ਼ਿੰਮੇਵਾਰ ਹੋਊ, ਸਰਪੰਚ ਹੀ ਹੋਊਗਾ ਜ਼ਿੰਮੇਵਾਰ ਹੋ ਕੋਈ ਧੱਕੇਸ਼ਾਹੀ ਸਾਡੇ ਨਾਲ ਹੋਣ ਡਈ, ਸਾਡਾ ਬਹੁਤ ਜ਼ਿਆਦਾ ਨੱਕ 'ਚ ਦਮ ਦਿੱਤਾ ਵਾ।
ਕੀ ਜਾ ਰਹੀ ਹੈ? ਅੱਜ
ਇਨਸਾਫ ਅਸੀਂ ਮੰਗਦੇ ਹਾਂ, ਇਨਸਾਫ ਹੀ ਮੰਗਦੇ ਹਾਂ।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਮੈਂ ਬਾਬਾ ਬੂਟਾ ਸਿੰਘ ਸੰਗਤਪੁਰਾ, ਮੇਰੀ ਜਥੇਬੰਦੀ ਗੁਰੂ ਵਾਲਮੀਕ ਧਰਮ ਸਮਾਜ ਏਕਤਾ, ਉਸ ਦੇ ਮੁਖੀ ਹੋਣ ਦੇ ਨਾਤੇ ਤੇ ਸਾਡੇ ਕੋਲ ਸ਼ਿਕਾਇਤ ਗਈ ਸੀ ਪਿੰਡ ਪੰਧੇਰ ਜੀਵਨ, ਜਿਸ ਦੇ ਵਿੱਚ ਐਸਸੀ ਪਰਿਵਾਰ ਆ ਜੋ ਚਮਿਆਰ ਬਰਾਦਰੀ ਦੇ ਨਾਲ ਸੰਬੰਧ ਰੱਖਦਾ ਆ, ਜਨਰਲ ਕੈਟਾਗਰੀ ਦਾ ਸਰਪੰਚ ਆ, ਜਿਸ ਨੇ ਉਹਨਾਂ ਦੇ ਦਰਵਾਜ਼ੇ ਦੋਵੇਂ ਹੀ ਬੰਦ ਕਰ ਦਿੱਤੇ। ਦੋ ਭਰਾ ਇਕੱਠੇ ਰਹਿੰਦੇ ਸੀ, ਦੋਵੇਂ ਹੀ ਬਾਹਰ ਰਹਿੰਦੇ ਆ ਤੇ ਉਹਨਾਂ ਦੇ ਬੱਚੇ ਇੱਥੇ ਰਹਿੰਦੇ ਆ ਤੇ ਜਾਂ ਦੋ ਔਰਤਾਂ ਰਹਿੰਦੀਆਂ ਨੇ, ਇੱਕ ਬਜ਼ੁਰਗ ਮਾਤਾ ਰਹਿੰਦੀ ਆ। ਤੇ ਧੱਕੇ ਦੇ ਨਾਲ ਹੀ ਨਾਲੇ ਉਹਨਾਂ ਦੀ ਕੁੱਟਮਾਰ ਕੀਤੀ ਤੇ ਉਹਨਾਂ ਨੂੰ ਗਾਲੀ ਗਲੋਚ ਵੀ ਕੀਤਾ, ਜਾਤੀ ਸੂਚਕ ਸ਼ਬਦ ਵੀ ਬੋਲੇ ਤੇ ਉਹਨਾਂ ਦੇ ਦਰਵਾਜ਼ਿਆਂ ਦੇ ਅੱਗੇ ਜਿਹੜੇ ਗਟਰ ਪੁੱਟ ਦਿੱਤੇ ਆ, ਜਿਹੜੇ ਬਹੁਤ ਹੀ ਨਿੰਦਣਯੋਗ ਆ। ਸਰਪੰਚ ਜਿਹੜਾ ਆ ਪਿੰਡ ਦੀ ਮਾਂ ਹੁੰਦੀ ਆ, ਉਹਨੂੰ ਜ਼ਿੰਮੇਵਾਰੀ ਸਮਝਣੀ ਚਾਹੀਦੀ, ਸਾਰਿਆਂ ਨੂੰ ਇੱਕੋ ਜਿਹਾ ਸਮਝਣਾ ਚਾਹੀਦਾ। ਜੇ ਪ੍ਰਮਾਤਮਾ ਨੇ ਪਾਵਰ ਦਿੱਤੀ ਆ ਤੇ ਪ੍ਰਮਾਤਮਾ ਖੋਹ ਵੀ ਬੜੀ ਛੇਤੀ ਲੈਂਦਾ ਆ। ਸਰਪੰਚ ਨੂੰ ਇੰਨਾ ਧੱਕਾ ਨਹੀਂ ਕਰਨਾ ਚਾਹੀਦਾ ਗਰੀਬ ਬੰਦਿਆਂ ਦੇ ਨਾਲ। ਅਸੀਂ ਕੋਸ਼ਿਸ਼ ਪੂਰੀ ਫੁੱਲ ਆ ਵੀ ਇਹਨਾਂ ਨੂੰ ਇਨਸਾਫ ਮਿਲੇ, ਵੀ ਇਹ ਗਟਰ ਜਿਹੜੇ ਸਾਈਡ ਤੇ ਸਰਕਾਰ ਨੂੰ ਬੇਨਤੀ ਆ ਵੀ ਪਹਿਲ ਦੇ ਆਧਾਰ ਤੇ ਬੇਨਤੀ ਆ ਵੀ ਹਟਾਏ ਜਾਣ। ਜੇ ਸਾਡੀ ਬੇਨਤੀ ਨਾ ਪ੍ਰਵਾਨ ਹੋਏਗੀ ਫਿਰ ਧਰਨੇ ਵੀ ਲਾਵਾਂਗੇ ਤੇ ਹੋ ਸਕਿਆ ਤੇ ਬੀਡੀਓ, ਸਰਪੰਚ, ਸੈਕਟਰੀ ਜਿਹੜੇ ਜਿਹੜੇ ਵੀ ਅਫਸਰ ਵਿੱਚ ਆਏ ਉਹ ਹਾਈ ਕੋਰਟ ਦੀਆਂ ਪੌੜੀਆਂ ਵੇਖਣਗੇ।
ਬਾਬਾ ਜੀ,
ਰੰਜਿਸ਼ਬਾਜੀ ਪੁਰਾਣੀ ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ਬਾਜੀ ਹੀ ਨਿੱਕੀਆਂ ਮੋਟੀਆਂ ਗੱਲਾਂ ਦੇ ਉੱਤੋਂ, ਜੋ ਕਿ ਵੋਟਾਂ ਨਾ ਇਹਨਾਂ ਪਾਈਆਂ, ਦੂਜੇ ਸਰਪੰਚ ਨੂੰ ਪਾਤੀਆਂ। ਉਹ ਦੂਸਰਾ ਸਰਪੰਚ ਜਿਹੜਾ ਉਹ ਮੁੜ ਕੇ ਫੇਰ ਉਹਦੇ ਨਾਲ ਜਾ ਮਿਲਿਆ ਜਦੋਂ ਇਹ ਸਰਪੰਚ ਬਣ ਗਿਆ। ਇਹਨਾਂ ਨੂੰ ਗਰੀਬਾਂ ਨੂੰ ਵਰਤਿਆ ਗਿਆ ਵੋਟਾਂ ਦੇ ਵੇਲੇ, ਇਹਨਾਂ ਨੂੰ ਫੇਰ ਪਛਾਣ ਸੁੱਟਦਾ। ਉਹ ਦੋਵੇਂ ਭਾਈਚਾਰੇ ਵਾਲੇ ਇਕੱਠੇ ਹੋ ਗਏ, ਇਹਨਾਂ ਨੂੰ ਸਾਈਡ ਤੇ ਕਰਕੇ ਤੇ ਉਹਨਾਂ ਦੋਵਾਂ ਨੇ ਇੱਕਮਿਕ ਹੋ ਕੇ ਤੇ ਇਹਨਾਂ ਦੇ ਦਰਵਾਜ਼ੇ ਦੇ ਅੱਗੇ ਖੂਹ ਵਟਾ ਕੇ ਤੇ ਉਹ ਜਿਹੜਾ ਗਟਰ ਦਾ ਸਾਰਾ ਜਿਹੜਾ ਗੰਦ ਆ ਉਹ ਇਹਨਾਂ ਦੇ ਦਰਵਾਜ਼ੇ ਅੱਗੇ ਸੁੱਟ ਦਿੱਤਾ।
ਬਾਬਾ ਜੀ, ਤੁਸੀਂ ਇਸ ਮਾਮਲੇ 'ਚ ਉੱਚ ਅਧਿਕਾਰੀਆਂ ਨੂੰ ਮਿਲੋਗੇ ਜੀ ਪਰਿਵਾਰ?
ਉੱਚ ਅਧਿਕਾਰੀ ਨੂੰ ਐਸਸੀ ਕਮਿਸ਼ਨ ਨੂੰ ਚਿੱਠੀ ਪਾਈ ਆ, ਕਮਿਸ਼ਨ ਦੀ ਵਿਜ਼ਿਟ ਕਰਾਉਣ ਦੀ ਕੋਸ਼ਿਸ਼ ਆ, ਵਿਜ਼ਿਟ ਕਰਵਾ ਕੇ ਫਿਰ ਇਹਨਾਂ ਦਾ ਕਰਵਾਵਾਂਗੇ ਹੱਲ। ਧਿਆਨ ਚ ਲਿਆਂਦਾ ਆ।
ਬਾਬਾ ਕੀ
ਜ਼ਿਆਦਾ ਜੀ ਬਹੁਤ ਜ਼ਿਆਦਾ ਧੱਕਾ, ਮਾਤਾ ਰੋਣ ਡਈ, ਉਹਦੀ ਵੀਡੀਓ ਵੱਖਰੀ ਸ਼ਾਇਦ ਚੱਲੇ ਜਾਂ ਨਾ ਚੱਲੇ, ਉਹ ਆਪੇ ਉੱਚ ਅਧਿਕਾਰੀ ਵੇਖਣਗੇ। ਐਸਸੀ ਕਮਿਸ਼ਨ ਨੂੰ ਕੱਲ੍ਹ ਮੈਂ ਚਿੱਠੀ WhatsApp ਕੀਤੀ ਸੀ। ਐਸਸੀ ਕਮਿਸ਼ਨ ਨੂੰ ਧੰਨਵਾਦ ਆ ਮਹਾਰਾਜ ਉਹਨਾਂ ਦਾ, ਜੇ ਉਹ ਚਿੱਠੀ ਦੇ ਇੱਦਾਂ WhatsApp ਦੇ ਉੱਤੇ ਇਹਨਾਂ ਦੀ ਸੁਣਵਾਈ ਕਰ ਲੈਣ ਤੇ ਬਹੁਤ ਧੱਕਾ ਹੋਇਆ ਆ, ਨਹੀਂ ਤੇ ਅਸੀਂ ਉਚੇਚੇ ਤੌਰ ਤੇ ਉਹਨਾਂ ਨੂੰ ਮਿਲ ਕੇ ਤੇ ਇਹਨਾਂ ਦਾ ਮੈਟਰ ਧਿਆਨ ਚ ਲਿਆਵਾਂਗੇ ਤੇ ਵਿਜ਼ਿਟ ਕਰਾਵਾਂਗੇ।
ਜੈ ਵਾਲਮੀਕੀ ਜੀ, ਹਰ ਹਰ ਵਾਲਮੀਕੀ ਜੀ। ਦਿਲਬਾਗ ਸਿੰਘ ਮਜੀਠਾ ਜੀ, ਜੋ ਕਿ ਅੱਜ ਜੀ ਅਸੀਂ ਪੰਧੇਰ ਪਿੰਡ ਆਏ ਆ। ਇੱਥੇ ਸਾਨੂੰ ਨਾ ਜੀ ਪਤਾ ਲੱਗਾ ਸੀ ਵੀ ਆਪਣਾ ਇੱਥੇ ਬਹੁਤ ਧੱਕਾ ਕੀਤਾ ਗਿਆ ਇਹਨਾਂ ਨਾਲ, ਵੀ ਵਿੱਚ ਵਾਰੀਆਂ ਬੀਬੀਆਂ ਇੱਥੇ ਰਹਿੰਦੀਆਂ ਵਾ, ਇਹਨਾਂ ਦੇ ਘਰ ਵਾਲੇ ਜਿਹੜੇ ਆ ਬਾਹਰ ਰਹਿੰਦੇ ਆ ਜੀ, ਤੇ ਇਹਨਾਂ ਦੇ ਮਤਲਬ ਕੋਈ ਮਤਲਬ ਦੁਖੀ ਵੀ ਲੈ ਕੇ ਬਿਮਾਰ ਵੀ ਆ ਜੀ, ਇਹਨਾਂ ਦੇ ਦਵਾਈ ਦਾਰੂ ਲੈਣ ਜਾਣਾ ਉਹ ਵੀ ਰਾਹ ਨਹੀਂ ਹੈਗਾ ਜੀ, ਰਾਹ ਇੱਥੇ ਬੰਦ ਕੀਤਾ ਗਿਆ ਵਾ। ਜਿਹੜੀ BDO ਤੇ ਸੈਕਟਰੀ ਜਿਹੜਾ ਵਾ, ਇਹਨਾਂ ਨੇ ਸਾਰਾ ਕੁਝ ਇਹਨਾਂ ਨੇ ਸਰਪੰਚ ਦੇ ਨਾਲ ਮਿਲ ਕੇ ਇਹ ਕੰਮ ਜਿਹੜਾ ਕਰਵਾਇਆ ਗਿਆ ਵਾ। ਇਹਦੇ ਵਿੱਚ ਅਸੀਂ ਮੰਗ ਰੱਖਦੇ ਆ ਜੀ, ਇਹਨਾਂ ਨੂੰ ਮਤਲਬ ਜਿਹੜਾ ਹੋਰ ਵੀ ਕੋਈ ਇੱਥੇ ਅਫਸਰ ਆਉਂਦਾ ਹੋਵੇ ਉਹਨੂੰ ਬਖਸ਼ਿਆ ਨਾ ਜਾਵੇ, ਇਹ ਸਸਪੈਂਡ ਦੀ ਇਹੀ ਮੰਗ ਕਰਦੇ ਆ। ਭਗਵੰਤ ਮਾਨ ਸਰਕਾਰ ਨੂੰ ਅਸੀਂ ਕਹਿੰਦੇ ਆ ਜੀ, ਵੇਖੋ ਜੀ, ਆਪਾਂ ਕਹਿੰਦੇ ਆ ਵੀ ਨਹੀਂ ਧੱਕਾ ਹੁੰਦਾ ਜੀ, ਨਹੀਂ ਧੱਕਾ ਹੁੰਦਾ, ਪਰ ਇਸ ਪਰਿਵਾਰ ਨਾਲ, ਐਸਸੀ ਭਾਈਚਾਰੇ ਨਾਲ ਧੱਕਾ ਕਿਉਂ ਹੁੰਦਾ ਵਾ? ਜੇ ਇਹਨਾਂ ਦੇ ਥਾਂ ਜਨਰਲ ਹੁੰਦੇ ਤੇ ਨਹੀਂ ਧੱਕਾ ਹੋਣਾ। ਤੇ ਇਹਦੇ ਨਾਲ ਕਹਿੰਦਾ ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਮੇਰਾ ਨਾਮ ਗੁਰਬਿੰਦਰ ਸਿੰਘ ਆ। ਹਾਂਜੀ, ਉਹ ਜਿਹੜਾ ਐਲੀਗੇਸ਼ਨ ਲੱਗਾ ਬਿਲਕੁਲ ਨਜਾਇਜ਼ ਲਾਇਆ ਉਹਨੇ, ਕੋਈ ਇਹ 'ਚ ਗੱਲਬਾਤ ਨਹੀਂ ਹੈਗੀ। ਉਹ ਅਸੀਂ ਜਿੱਦਣ ਪੁੱਟੇ ਆ, ਖੂਹ ਪੁੱਟੇ ਆ, ਸਾਰੇ ਪਿੰਡ ਦੀ ਸਹਿਮਤੀ ਨਾਲ ਪੁੱਟੇ ਆ, ਸਲਾਹ ਨਾਲ ਪੁੱਟੀ ਆ। ਬਾਬਾ ਦੋ ਦਿਨ ਸਪੀਕਰ 'ਚ ਬੋਲਦਾ ਰਿਹਾ ਵਾ। ਉਹ ਤੋਂ ਬਾਅਦ ਸਾਰਾ ਨਗਰ ਇਕੱਠਾ ਹੋਇਆ ਵਾ। ਨਗਰ ਇਕੱਠਾ ਹੋ ਕੇ ਤੇ ਸਾਰਿਆਂ ਨੇ ਸਹਿਮਤੀ ਬਣਾਈ ਉੱਥੇ ਪੁੱਟਣ ਦੀ। ਸਹਿਮਤੀ ਬਣਾਉਣ ਤੋਂ ਵੀ 15 ਦਿਨ ਬਾਅਦ ਆਪਾਂ ਪੁੱਟੇ ਆ ਖੂਹ ਉੱਥੇ। ਉਦਣ ਜਿੱਦਣ ਖੂਹ ਪੁੱਟੇ, ਉਦਣ ਬਹੁਤ ਸਾਨੂੰ ਪੰਚਾਇਤ ਨੂੰ ਬਹੁਤ ਪੁੱਠਾ ਸਿੱਧਾ ਬੋਲੀ ਆ, ਗਾਲੀ ਗਲੋਚ ਕੀਤਾ ਇਹਨੇ।
ਉਹ ਗਾਲਾਂ ਵਗੈਰਾ ਵੀ ਕੱਢੀਆਂ ਉਹਨਾਂ ਵੱਲੋਂ ਜੋ ਐਲੀਗੇਸ਼ਨ ਲਗਾਏ ਗਏ।
ਮੈਂ ਨਾ ਕਿ ਕੋਈ ਪਿੰਡ ਦਾ ਮੈਂਬਰ ਜਾਂ ਪੰਚਾਇਤ ਕੋਈ ਵੀ ਕਹਿ ਦੇ ਕਿ ਅਸੀਂ ਉਹਨਾਂ ਨੂੰ ਗਾਲਾਂ ਕੱਢੀਆਂ ਤੇ ਅਸੀਂ ਹਾਜ਼ਰ ਹਾਂ।
ਉਹਨਾਂ ਨੇ ਕਿਹਾ ਸਰਪੰਚ ਇਹ ਸਿਰਫ ਇਹਨਾਂ ਸਾਡਾ ਕੋਈ ਪੁਰਾਣਾ ਰੰਜਿਸ਼ ਸੀ ਜਿੰਨਾ ਕਰਕੇ ਇਹਨਾਂ ਨੇ ਸਾਡੇ ਘਰ ਦੇ ਬਾਹਰ ਲਗਾਈ ਹੈ, ਇਹ ਕਿਤੇ ਹੋਰ ਵੀ ਬਣਾ ਸਕਦੇ ਆ।
ਹਾਂਜੀ, ਇਹ ਜਗ੍ਹਾ ਸ਼ਾਮਲਾਟ ਆ ਪਿੰਡ ਦੀ, ਜਿਹ 'ਚ ਉਹਨਾਂ ਮਕਾਨ ਬਣਾਏ ਉਹ ਵੀ ਸ਼ਾਮਲਾਟ ਆ। ਉਹਨੂੰ ਕਲੋਨੀਆਂ ਦਿੱਤੀਆਂ ਇਹਨਾਂ ਨੂੰ ਦੋ। ਪਹਿਲੀ ਗੱਲ ਤੇ ਇਹਨਾਂ ਦੀਆਂ ਕਲੋਨੀਆਂ ਬਣਦੀਆਂ ਨਹੀਂ, ਤੇ ਕਲੋਨੀਆਂ ਦੇ ਦਰਵਾਜ਼ੇ ਪਰਲੇ ਬੰਨੇ ਤੁਸੀਂ ਦੇਖੇ ਹੋਣੇ ਆ, ਸੜਕ ਜਿਹੜੀ ਰੋਡ ਉਧਰ ਨੂੰ ਆ, ਸਾਰੀਆਂ ਕਲੋਨੀਆਂ ਦੇ ਉਧਰ ਨੂੰ ਆ। ਇਹਨਾਂ ਨਜਾਇਜ਼ ਕਬਜ਼ਾ ਕਰਨ ਵਾਸਤੇ ਇੱਧਰ ਨੂੰ ਦਰਵਾਜ਼ੇ ਕੱਢੇ ਉਹਨਾਂ ਕਰਕੇ। ਤੇ ਡੀਸੀ ਪਹਿਲੋਂ ਇਹਨਾਂ ADC ਨੂੰ ਦਰਖਾਸਤ ਦਿੱਤੀ ਕਿ ਸਾਡੇ ਬੱਚੇ ਛੋਟੇ ਆ, ਮੁੜ ਕੇ DC ਸਾਹਿਬ ਨੂੰ ਦਿੱਤੀ ਇਹਨਾਂ, ਉਹਨਾਂ ਨੇ ਸਾਨੂੰ ਦੂਜੀ ਕੀਤੀ ਆ ਕਿ ਉਹਨਾਂ ਹੁਕਮ ਕਰਤਾ ਸਾਨੂੰ ਕਿ ਤੁਸੀਂ ਇਹ ਕੰਧ ਕਰੋ, ਉਹਨਾਂ ਦੇ ਹੁੰਦੀ ਆ।
ਤੇ ਜਿਹੜੇ ਮਤਲਬ ਕੰਮ ਹੋਏ ਸਾਰੀ ਸਹਿਮਤੀ ਸਰਕਾਰੀ, ਸਾਰੇ ਸਰਕਾਰੀ ਕੰਮ?
ਸਾਰੀ ਸਰਕਾਰ ਦੇ ਸਰਕਾਰੀ ਕੰਮ ਹੋਇਆ।
ਤੇ ਜਿਹੜੇ ਉਹਨਾਂ ਤੁਹਾਡੇ ਤੇ ਐਲੀਗੇਸ਼ਨ ਲਾਏ ਉਹ?
ਬਿਲਕੁਲ ਗਲਤ ਹੈ ਜੀ।
ਹੁਣ ਜੋ ਵੀ ਕੰਮ ਹੋ ਰਿਹਾ ਸਾਰੀ ਸਰਕਾਰ ਦੇ
ਸਰਕਾਰ ਦੀ ਨੀਤੀ ਨਾਲ, ਪੰਚਾਇਤ ਦੀ ਨੀਤੀ ਨਾਲ, BDO ਦੀ ਨੀਤੀ ਨਾਲ, ਸਾਰਾ ਹੀ ਉਹਨਾਂ ਦੀ ਸਹਿਮਤੀ ਨਾਲ ਹੀ ਕੰਮ ਹੋਣ ਡਿਆ। ਜੋ ਵੀ ਹੁੰਦਾ, ਕੋਈ ਰੁਕਾਵਟ ਪਾਉਂਦਾ ਵਾ, ਉਹ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ।